ਜੁੜੇ ਨੇ ਅਤਰੋ ਹੁਣੀ, ਉਰਫ ਬਲਦੇਵ ਸਿੰਘ ਉਹਨਾਂ ਦਾ ਨਾਮ ਹੈ, ਪਰ ਕਰੈਕਟਰ ਅਤਰੋ ਸੀਗਾ ਤੇ ਬਹੁਤ ਨੇੜਿਓਂ ਦੇਖਿਆ, ਬਹੁਤ ਕੰਮ ਕੀਤਾ। ਉਹ ਅੱਜ ਬੜੇ ਭਾਵੁਕ ਹੋਏ ਨੇ, ਉਹਨਾਂ ਦੇ ਤਾਂ ਅੱਖਾਂ ਵੀ ਨਮ ਸੀਗੀਆਂ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ?
ਬਸ ਤੁਹਾਡੀ ਕਿਰਪਾ ਜੀ।
ਅੱਛਾ।
ਸਰ ਅੱਜ ਹਾਂ ਸਰ।
ਜੀ। ਜੀ, ਤੁਸੀਂ ਕੁਝ ਕਹਿ ਰਹੇ ਸੀਗੇ ਕਿ ਅੱਜ
ਸਰ, ਅੱਜ ਬਹੁਤ ਹੀ ਮਨ ਦੁੱਖ ਲੱਗਾ ਇਹ ਖਬਰ ਸੁਣ ਕੇ। ਹਿੰਦੁਸਤਾਨ, ਸਾਰਾ ਪੰਜਾਬ, ਸਾਡੇ ਜਿੱਥੋਂ ਤੱਕ ਸਾਡੇ ਪੰਜਾਬੀ ਵਸਦੇ ਨੇ, ਸਾਰੇ ਅੱਜ ਸੋਗ ਦੇ ਵਿੱਚ ਡੁੱਬੇ ਨੇ। ਜਿੱਥੇ ਚੜ੍ਹਦਾ ਪੰਜਾਬ ਡੁੱਬਿਆ, ਉੱਥੇ ਲਹਿੰਦੇ ਪੰਜਾਬ ਵਿੱਚ ਬਹੁਤ ਸਾਰੇ ਅੱਜ ਕਾਫੀ ਲੋਕਾਂ ਦੇ ਫੋਨ ਸਾਨੂੰ ਉੱਥੋਂ ਆਏ ਨੇ। ਬਹੁਤ ਸਾਰਾ ਅੱਜ ਉਹਨਾਂ ਨੂੰ ਵੀ ਇਸ ਗੱਲ ਦੇ ਵਿੱਚ ਸੋਗ ਵਿੱਚ ਡੁੱਬੇ ਨੇ।
ਤੁਸੀਂ ਕੰਮ ਕੀਤਾ ਉਹਨਾਂ ਨਾਲ ਬਤੌਰ ਅਤਰੋ, ਕਿੱਦਾਂ ਸ਼ੁਰੂਆਤ ਹੋਈ, ਕਿੱਦਾਂ ਮਿਲੇ, ਇਨਸਾਨ ਕਿੱਦਾਂ ਦੇ ਸੀਗੇ, ਇਹਦੇ ਬਾਰੇ ਵੀ ਕੁਝ ਦੱਸੋ ਸਾਨੂੰ।
ਇਨਸਾਨ ਇੱਕ ਨੇਕ ਇਨਸਾਨ ਸੀ, ਬਹੁਤ ਵਧੀਆ ਇਹਨਾਂ ਦੇ ਕੋਲ ਗੁਣ ਸੀ, ਗੁਣ ਵੰਡਣ ਵਾਲੇ ਸੀ। ਹਰ ਇੱਕ ਦੀ, ਗਰੀਬ ਦੀ, ਅਮੀਰ ਦੀ ਬਾਂਹ ਇੱਕੋ ਜਿਹੀ ਫੜਦੇ ਸੀ, ਕਿਉਂਕਿ ਉਹਨਾਂ ਦੇ ਕੋਲ ਜੇ ਗੁਣ ਸੀ ਤਾਂ ਅਗਲੇ ਨੂੰ ਗੁਣ ਉਹ ਵੰਡਦੇ ਸੀ, ਕਿਉਂਕਿ ਉਹਨਾਂ ਦੇ ਕੋਲ ਇੰਨੀ ਰਹਿਮਤ ਸੀ, ਸੱਚਾ ਇਨਸਾਨ ਸੀ। ਅੱਜ ਸੱਚਾ ਹੋਣ ਕਰਕੇ ਅੱਜ ਸਾਰਾ ਹਿੰਦੁਸਤਾਨ, ਵਰਲਡ ਜਿਹੜਾ ਵਾ, ਅੱਜ ਸੋਗ ਦੇ ਵਿੱਚ ਡੁੱਬਾ ਪਿਆ।
ਜੀ, ਅੱਛਾ, ਇੱਕ ਇਹ ਵੀ ਚੀਜ਼ ਆ ਵੀ ਤੁਸੀਂ ਕਿਹੜੇ ਕਿਹੜੇ ਪ੍ਰੋਜੈਕਟ 'ਚ ਕੰਮ ਕੀਤਾ ਉਹਨਾਂ ਦੇ ਨਾਲ, ਇਹ ਵੀ ਮਾੜਾ ਜਿਹਾ ਦੱਸੋ ਕਿ ਕਿੱਦਾਂ ਮਿਲੇ ਸੀਗੇ, ਵੀ ਕੀ ਗੱਲਾਂ ਬਾਤਾਂ ਹੁੰਦੀਆਂ ਹੁੰਦੀਆਂ ਸੀਗੀਆਂ।
ਅਸੀਂ ਸਨਕਾਟਾ ਦੇ ਵਿੱਚ ਅਸੀਂ ਬਠਿੰਡੇ ਇਹਨਾਂ ਨੂੰ ਮਿਲੇ ਜੀ। ਹਾਂਜੀ, ਤੇ ਉੱਥੋਂ ਹੀ ਫਿਰ ਸਾਡਾ ਕਾਫੀ ਮੇਲਿਆਂ ਵਿੱਚ, ਦੂਰਦਰਸ਼ਨ ਜਲੰਧਰ ਕੇਂਦਰ ਦੇ ਉੱਤੇ ਵੀ ਸਾਨੂੰ ਵੱਡੇ ਵੱਡੇ ਮੇਲਿਆਂ ਦੇ ਵਿੱਚ ਮਿਲਦੇ ਰਹੇ। ਜਿਸ ਤਰ੍ਹਾਂ ਮਾਝਾ ਰੰਗ ਮੰਚ ਮੇਲਾ ਬਹੁਤ ਵੱਡਾ ਤਰਨ ਤਾਰਨ ਹੁੰਦਾ ਸੀ, ਉੱਥੇ ਇੱਕ ਵਾਰ ਮਿਲੇ। ਭਗਵੰਤ ਮਾਨ ਜੀ ਉਦੋਂ ਮੁੱਖ ਮੰਤਰੀ ਨਹੀਂ ਸੀ, ਉਦੋਂ ਵੀ ਇਹ ਸਾਨੂੰ ਉੱਥੇ ਮਿਲੇ ਤੇ ਸਾਡਾ ਬਹੁਤ ਜ਼ਿਆਦਾ ਨਜ਼ਦੀਕੀ ਰਹਿਣ ਸੀ, ਸਾਡਾ ਪਰਿਵਾਰ ਤੌਰ ਤੇ ਸੀ ਸਾਡਾ।
ਜੀ, ਅੱਛਾ, ਜਦੋਂ ਹੁਣ ਉਹ ਬਿਮਾਰ ਚੱਲਦੇ ਸੀਗੇ ਤਾਂ ਤੁਸੀਂ ਦੇਖਣ ਗਏ ਸੀ ਉਹਨਾਂ ਨੂੰ? ਕਿੰਨੇ ਕਿੰਨੇ ਕੁ ਸਮੇਂ ਤੋਂ ਬਿਮਾਰ ਸੀ, ਕੁਝ ਪਤਾ ਸੀ, ਖਬਰ ਸੀ ਤੁਹਾਨੂੰ?
ਬਿਮਾਰ ਕਾਫੀ ਸਮੇਂ ਤੋਂ ਚੱਲ ਰਹੇ ਸੀ, ਪਰ ਮੇਰੀ ਇਹਨਾਂ ਦੇ ਫੋਨ ਤੇ ਗੱਲ ਹੋਈ ਸੀ। ਅਸੀਂ ਇਹੋ ਮਹਾਰਾਜ ਅੱਗੇ ਅਰਦਾਸ ਕਰਦੇ ਵੀ ਇਹ ਤੰਦਰੁਸਤ ਹੋ ਗਏ। ਜਿਵੇਂ ਗੁਰਪ੍ਰੀਤ ਘੁੱਗੀ ਨੇ ਦੱਸਿਆ ਵੀ ਇਹ ਕਾਫੀ ਸਮੇਂ ਤੋਂ ਚੱਲ ਰਹੇ ਸੀ, ਪਰ ਫਿਰ ਵੀ ਇਹ ਕਾਫੀ ਪ੍ਰੋਗਰਾਮਾਂ ਵਿੱਚ, ਇੱਕ ਦੋ ਪ੍ਰੋਗਰਾਮਾਂ 'ਚ ਗਏ ਸੀ, ਪਰ ਉੱਥੇ ਪੂਰੀ ਉਮੀਦ ਸੀ ਵੀ ਹੁਣ ਸਾਡੇ ਵਿੱਚ ਫੇਰ ਵਿਚਰਨਗੇ, ਉਸ ਤਰ੍ਹਾਂ ਹੀ ਪੰਜਾਬੀ ਫਿਲਮਾਂ ਜਿਹੜੀਆਂ ਰਹਿ ਗਈਆਂ ਨੇ ਬਣਨ ਵਾਲੀਆਂ, ਇਹ ਉਸ ਤਰ੍ਹਾਂ ਹੀ ਫਿਲਮ ਦੇਣਗੇ। ਪਰ ਇੱਕ ਗੱਲ ਵਾ ਵੀ ਮਿਹਰ ਮਿੱਤਰ ਦੇ ਬਗੈਰਾ ਕੋਈ ਫਿਲਮ ਨਹੀਂ ਸੀ ਨਾ ਬਣਦੀ ਪੰਜਾਬੀ। ਉਹ ਆਂਦੇ ਵੀ ਨਹੀਂ, ਮਿਹਰ ਮਿੱਤਰ ਨੂੰ ਪਾਓ। ਇਸ ਤਰ੍ਹਾਂ ਜਸਵਿੰਦਰ ਭੱਲੇ ਨੂੰ ਵੀ ਪੰਜਾਬੀ ਦੇ ਵੱਡੇ ਵੱਡੇ ਜਿਹੜੇ ਡਾਇਰੈਕਟਰ ਹੁੰਦੇ ਸੀ ਜਾਂ ਕੋਈ ਵੀ ਹੁੰਦਾ ਸੀ, ਉਹ ਇਹਨਾਂ ਨੂੰ ਭੱਲੇ ਨੂੰ ਨਾਲ ਲੈ ਕੇ ਪਾ ਕੇ ਸੋਚ ਸਮਝ ਕੇ ਫਿਲਮ ਬਣਾਉਂਦੇ ਸੀ ਤੇ ਫਿਲਮ ਭੱਲਾ ਬੇਕਮਾਲ ਕੰਮ ਵਧੀਆ ਕਰਦਾ ਸੀ ਕਿ ਭੱਲਾ ਜੋ ਕੰਮ ਕਰਦਾ ਸੀ, ਰਾਤ ਦਿਨ ਇੱਕ ਦਿਨ ਕਰ ਦਿੰਦਾ ਸੀ ਵੀ ਇਹ ਫਿਲਮ ਦੇ ਵਿੱਚ ਮੈਂ ਕਾਮਯਾਬ ਤਾਂ ਹੋਵਾਂ ਵੀ ਜੇ ਮੈਂ ਆਪਣੀ ਵਧੀਆ ਕਿਰਦਾਰ ਨੂੰ ਲੋਕਾਂ ਸਾਹਮਣੇ ਪੇਸ਼ ਕਰਾਂ।
ਜੀ, ਅੱਛਾ, ਲਾਸਟ ਕਦੋਂ ਗੱਲ ਹੋਈ ਤੁਹਾਡੀ ਉਹਨਾਂ ਨਾਲ?
ਲਾਸਟ ਮੇਰੀ ਘੱਟੋ ਘੱਟ 2 ਕੁ ਮਹੀਨੇ ਕੁ ਮੇਰੀ ਹੋ ਚੱਲੀ ਆ। ਮੈਂ ਐਵੇਂ ਝੂਠ ਮਾਰਾਂ, ਕਿਉਂਕਿ 2 ਕੁ ਮਹੀਨੇ ਮੇਰੀ ਗੱਲ ਫੋਨ ਤੇ ਹੋਈ ਸੀ। ਉਹ ਵੀ ਮੁਹਾਲੀ ਗਏ ਸਨ ਤੇ ਕਿਤੇ ਜ਼ਰੂਰੀ ਕਿਤੇ ਇਹ ਰੈਸਟ ਕਰ ਰਹੇ ਸੀ, ਤਾਂ ਕਰਕੇ ਨਹੀਂ ਸੀ ਮੁਲਾਕਾਤ ਹੋ ਸਕੀ। ਅਸੀਂ ਆਪਣੇ ਨਗਰ ਸਰਹਾਲੀ ਵੱਲੋਂ, ਦੇਸ਼ ਭਗਤ ਬਾਬਾ ਗੁਰਦਿੱਤ ਸਿੰਘ ਕਾਮਾਗਾਟਾ ਮਾਰੂ ਪਰਿਵਾਰ, ਮਹਾਂਭਾਰਤ ਦੇ ਭੀਮ ਸੈਨ ਪ੍ਰਵੀਨ ਕੁਮਾਰ ਸੋਬਤੀ ਜੀ, ਜਿਨ੍ਹਾਂ ਨੇ ਬਹੁਤ ਸਾਰਾ ਵੱਡਾ ਕੰਮ ਕੀਤਾ, ਉਹਨਾਂ ਨਾਲ ਵੀ ਇਹਨਾਂ ਦੀ ਬਹੁਤ ਸਾਰੀ ਮੁਲਾਕਾਤ ਹੁੰਦੀ ਰਹਿੰਦੀ ਸੀ। ਤੇ ਅੱਜ ਸਾਡੇ ਵਿੱਚ ਉਹ ਮਹਾਂਭਾਰਤ ਦੇ ਭੀਮ ਸੈਨ ਜੀ ਨਹੀਂ ਰਹੇ। ਸਾਡਾ ਸਾਰਾ ਨਗਰ ਸਰਹਾਲੀ ਵੱਲੋਂ ਅਸੀਂ ਨਿੱਘੀ ਸ਼ਰਧਾਂਜਲੀ ਭੇਟ ਕਰਦੇ ਹਾਂ, ਕਿਉਂਕਿ ਉਹਨੂੰ ਮਹਾਰਾਜ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ।
ਅਤਰੋ ਜੀ, ਇੱਕ ਲਾਸਟ ਮੈਂ ਸਵਾਲ ਮੇਰਾ ਸੀਗਾ ਵੀ ਜ਼ਿਹਨ 'ਚ ਚੱਲਣ ਡਿਆ ਵੀ ਗੱਲਾਂ ਕੀ ਹੋਈਆਂ ਸੀਗੀਆਂ, ਪਤਾ ਹੁੰਦਾ ਨਾ ਵੀ ਮੈਂ ਬਿਮਾਰ ਚੱਲ ਰਿਹਾ, ਜ਼ਿੰਦਾ ਦਿਲੀ ਸੀ ਕਿ ਕਿਵੇਂ?
ਨਹੀਂ, ਬਸ ਉਹਨਾਂ ਨੇ ਭਾਵੇਂ ਉਹ ਠੀਕ ਨਹੀਂ ਚੱਲਦੇ, ਪਰ ਹੌਸਲਾ ਨਹੀਂ ਸੀ ਹਾਰਦੇ, ਕਿਉਂਕਿ ਉਹ ਜਿਸ ਤਰ੍ਹਾਂ ਸੀ ਪਹਿਲਾਂ ਤਰ੍ਹਾਂ ਉਤਨਾ ਹੀ ਗੱਲਾਂ ਕਰਦੇ ਸੀ।
ਅੱਛਾ, ਠੀਕ ਹੈ। ਤੇ ਇੱਕ ਇਹ ਵੀ ਚੀਜ਼ ਆ ਵੀ ਅਤਰੋ ਨਾਲ ਜਦੋਂ ਤੁਸੀਂ ਸੈੱਟ ਤੇ ਸੀਗੇ ਲਾਸਟ ਜਦੋਂ ਕੰਮ ਕੀਤਾ, ਤੇ ਅਤਰੋ ਦੇ ਨਾਲ ਕਿਹੜੀਆਂ ਗੱਲਾਂ ਹੋਈਆਂ, ਕਿਹੜੀਆਂ ਮਸ਼ਕਰੀਆਂ ਕੀਤੀਆਂ, ਯਾਦ ਹੋਵੇ ਤੁਹਾਨੂੰ?
ਮਸ਼ਕਰੀਆਂ ਬਹੁਤ ਜ਼ਿਆਦੀਆਂ, ਹਾਸਾ ਮਜ਼ਾਕ ਇੰਨਾ ਹੁੰਦਾ ਸੀ ਵੀ ਜਿਹੜੀ ਗੱਲ ਹੁੰਦੀ ਸੀ ਇਹ ਪੋਲੇ ਜਿਹੇ ਮੂੰਹ ਨਾਲ ਗੱਲ ਕਹਿਣੀ, ਹਾਏ ਨੀ ਮੇਰੀਏ ਅਤਰੋ, ਮੇਰੇ ਜਾਨ ਪੈ ਗਈ ਤੈਨੂੰ ਵੇਖ ਕੇ। ਬਸ ਉਹਨਾਂ ਦੇ ਪੰਜਾਬੀ ਵਰਲਡ ਜਿਹੜੇ ਫੇਮ ਹੁੰਦੇ ਸੀ, ਬੜੀਆਂ ਉਹਦੀਆਂ ਗੱਲਾਂ ਅੱਜ ਤੱਕ ਮੇਰੇ ਨੌਲੇਜ ਵਿੱਚ ਜਾਂ ਅੱਜ ਦਿਮਾਗ 'ਚ ਗੱਲਾਂ ਘੁੰਮਦੀਆਂ ਵਾ ਵੀ ਅੱਜ ਉਹ ਗੱਲਾਂ ਜੋ ਕਰਦੇ ਸੀ, ਅੱਜ ਉਹ ਕੌਣ ਗੱਲਾਂ ਸਾਡੇ ਨਾਲ ਕਰੇਗਾ।
ਸਹੀ ਹੈ। ਲੱਗਦਾ ਤੁਹਾਡੇ ਸਾਥੀ ਸੀਗੇ ਤੇ ਦੁੱਖ ਤੇ ਲੱਗਦਾ ਹੀ ਆ ਵੀ ਇਸ ਫਾਨੀ ਦੁਨੀਆ ਨੂੰ ਬਹੁਤ ਜਲਦੀ।
ਹਾਂ, ਵੇਖੋ ਜੀ, ਦੁੱਖ ਤਾਂ ਬਹੁਤ ਆ, ਕਿਉਂਕਿ ਇੱਕ ਸਾਡਾ ਪਰਿਵਾਰ ਵਾ, ਸਾਡਾ ਹਿੱਸਾ ਵਾ, ਸਾਡੀ ਸੱਜੀ ਬਾਂਹ ਸੀ। ਅਸੀਂ ਤਾਂ ਬਹੁਤ ਲਾਗੇ ਹੋ ਕੇ ਬੈਠਿਆਂ ਵੇਖਿਆ, ਬਹੁਤ ਸਾਰਾ ਸੁਣਿਆ, ਬਹੁਤ ਸਾਰਾ ਉਹਨਾਂ ਦਾ ਫਿਲਮਾਂ ਵੇਖੀਆਂ, ਪਰ ਜਿਹੜੇ ਨਹੀਂ ਸੀ ਲੋਕ ਉਹਨੂੰ ਮਿਲ ਸਕੇ ਜਾਂ ਫਿਲਮਾਂ ਵੇਖੀਆਂ, ਅੱਜ ਉਹ ਵੀ ਸੋਗ ਦੇ ਵਿੱਚ ਡੁੱਬੇ ਪਏ।
ਜੀ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ ਔਰ ਇਸ ਤੁਹਾਡੀ ਵੱਲੋਂ ਜਿਹੜੀ ਸ਼ਰਧਾਂਜਲੀ ਦਿੱਤੀ ਆ। ਉਮੀਦ ਹੈ ਕਿ ਇਹ ਪੂਰੀ ਦੁਨੀਆ ਜਿਹੜੀ ਉਹਨਾਂ ਨੂੰ ਅੱਜ ਯਾਦ ਕਰ ਰਹੀ ਹੈ ਬਤੌਰ ਆਰਟਿਸਟ, ਬਤੌਰ ਚੰਗੇ ਇਨਸਾਨ, ਕਿਉਂਕਿ ਇਨਸਾਨ ਚੰਗੇ ਤੁਸੀਂ ਦੱਸ ਰਹੇ ਹੋ ਕਿ ਇੰਨੇ ਜ਼ਿੰਦਾ ਦਿਲ ਸੀਗੇ ਕਿ ਗੁਣ ਵੰਡਣ ਵਾਲੇ ਸਨ ਔਰ ਅਜਿਹੇ ਇਨਸਾਨ ਘੱਟ ਮਿਲਦੇ ਆ।
ਅਸੀਂ ਸਰਹਾਲੀ ਨਗਰ ਬਾਹੀਆ ਵੱਲੋਂ ਸਾਰੇ ਅਸੀਂ ਨਿੱਘੀ ਸ਼ਰਧਾਂਜਲੀ ਭੇਟ ਕਰਦੇ, ਕਿਉਂਕਿ ਇਹੋ ਜਿਹੇ ਮਹਾਨ ਹਸਤੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਬਹੁਤ ਬਹੁਤ ਸ਼ੁਕਰੀਆ ਜੀ। ਜਸਵਿੰਦਰ ਭੱਲਾ ਦਾ ਇਸ ਫਾਨੀ ਦੁਨੀਆ ਤੋਂ ਜਾਣਾ ਇੱਕ ਬਹੁਤ ਵੱਡਾ ਘਾਟਾ ਐਂਟਰਟੇਨਮੈਂਟ ਇੰਡਸਟਰੀ ਨੂੰ। ਉਹਨਾਂ ਦੇ ਨਾਲ ਪਹਿਲਿਆਂ ਦੇ ਵਿੱਚ ਕੰਮ ਕਰਦੇ ਰਹੇ ਅਤਰੋ ਚਤਰੋ ਔਰ ਇਹ ਬਹੁਤ ਜੋੜੀ ਮਸ਼ਹੂਰ ਹੋਈ। ਫਿਲਹਾਲ ਸਾਡੇ ਨਾਲ ਉਹ ਜੁੜੇ ਨੇ ਅਤਰੋ ਹੁਣੀ, ਉਰਫ ਬਲਦੇਵ ਸਿੰਘ ਉਹਨਾਂ ਦਾ ਨਾਮ ਹੈ, ਪਰ ਕਰੈਕਟਰ ਅਤਰੋ ਸੀਗਾ ਤੇ ਬਹੁਤ ਨੇੜਿਓਂ
ਚੜ੍ਹਦਾ ਪੰਜਾਬ ਡੁੱਬਿਆ, ਉੱਥੇ ਲਹਿੰਦੇ ਪੰਜਾਬ ਵਿੱਚ।